ਆਹ ਵਾਲਾ ਹਿੱਸਾ ਜਿਹੜਾ ਪੁਰਾਣਾ ਆ, ਆਹ ਦੇਖੋ ਇੱਟ ਸਾਰੀ ਖੁਰੀ ਪਈ ਹੈ ਨਾ, ਇੱਦਾਂ ਦਾ ਲੱਗਦਾ ਹੁੰਦਾ ਇਹ ਪੁਰਾਣੇ ਟਾਈਮ ਤੋਂ ਉਸ ਟਾਈਮ ਦਾ ਹੀ ਬਣਿਆ ਹੋਇਆ। ਦੇਖੋ
ਵੀ ਜਿਹਨੂੰ ਮੁਗਲ ਅੰਗਰੇਜ਼ ਨਹੀਂ ਢਾਹ ਸਕੇ, ਉਹਨੂੰ ਸਾਡੇ ਆਪਦਿਆਂ ਨੇ ਢਾਇਆ ਵੇ। ਵਿਰਾਸਤ ਖਾਲਸਾ ਬਣਾ ਕੇ ਤਾਂ ਚਲੋ ਇਹਨਾਂ ਨੇ ਕੀ ਚੌਕੋ ਸਾਂਭਣ ਦਾ ਯਤਨ ਕੀਤਾ, ਜਿਹੜੀ ਅਸਲੀ ਵਿਰਾਸਤ ਸੀ ਉਹ ਇਹ ਛੱਡੀ ਜਾਂਦੇ ਆ।
ਇਹ ਕਿੰਨੀ ਕੁ ਹਾਂਜੀ ਹਾਂ ਸਹੀ ਗੱਲ ਆ। ਬੰਦੇ ਦੇਖੋ ਜੀ ਸਾਰੇ ਇਕੱਠੇ ਹੋਏ ਆਏ ਆ, ਕੋਈ ਪਲੈਨਿੰਗ ਨਹੀਂ, ਜਿੱਧਰ ਦਿਲ ਕਰਦਾ ਉੱਧਰ ਚਲੇ ਜਾਣਾ ਕਹਿੰਦੇ। ਸਭ ਤੋਂ ਬੈਸਟ ਚੀਜ਼ ਇਹੀ ਆ। ਜੇ ਉੱਧਰਲੇ ਪਾਸੇ ਤੁਹਾਨੂੰ ਸਰਾਂ 'ਚ room ਨਹੀਂ ਮਿਲਦੇ ਤਾਂ ਇੱਧਰ ਵੀ ਮਿਲ ਸਕਦੇ ਆ। ਇੱਥੇ ਥੱਲੇ ਜਾ ਕੇ ਮੈਂ ਪਤਾ ਕਰਦਾ ਵਾਂ ਵੀ ਜੇ room ਮਿਲ ਜਾਂਦੇ ਆ, ਕਹਿੰਦੇ ਸਿੰਗਲ ਬੰਦੇ ਨੂੰ ਵੀ ਦੇ ਦਿੰਦੇ ਆ room. ਇਹ ਆ ਵੀ ਹੁਣ ਤੁਹਾਨੂੰ ਘੁੰਮਣ ਦੀ ਸਪੈਸ਼ਲ ਲੋੜ ਨਹੀਂ ਹੈ, ਤੇ ਤੁਹਾਨੂੰ ਪਤਾ ਲੱਗ ਗਿਆ ਤੇ ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਵੀ ਜੇ ਉੱਥੇ room ਤੁਹਾਨੂੰ ਨਹੀਂ ਮਿਲਦਾ ਤੇ ਕਿੱਥੇ ਕਿੱਥੇ ਹੋਰ ਮਿਲ ਸਕਦਾ ਵਾ। ਆਹ ਲਓ ਜੀ, ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਆ ਗਿਆ। ਇੱਧਰ ਮਾਰਕੀਟ ਸ਼ੁਰੂ ਹੋ ਗਈ ਆ ਇਸ ਗੁਰਦੁਆਰਾ ਸਾਹਿਬ ਦੀ। ਆਹ ਦੇਖੋ ਜੀ, ਪਹਿਲਾਂ ਵਿੱਚ ਘਰ ਇੱਧਰਲੇ ਪਾਸੇ ਕੁਛ ਨਹੀਂ ਹੈਗਾ, ਖਾਲੀ ਸੀਗਾ ਆਲਮੋਸਟ, ਤੇ ਇੱਧਰਲੇ ਪਾਸੇ ਆ ਮਾਰਕੀਟ ਸ਼ੁਰੂ ਹੋ ਗਈ, ਮਾਰਕੀਟ ਲੱਗੀ ਆ। ਸਵੇਰ ਦਾ ਟਾਈਮ ਹਲੇ ਖੁੱਲ੍ਹੀਆਂ ਹੀ ਆ ਦੁਕਾਨਾਂ, ਤਰਪਾਲਾਂ ਤਰਪੂਲਾਂ ਪਾ ਕੇ ਬਣਾਈ ਹੋਆ ਸਾਰੀਆਂ। ਉੱਧਰਲੇ ਪਾਸੇ ਇੱਕ ਅਲੱਗ ਸੜਕ ਨਿਕਲਦੀ ਆ, ਉੱਪਰ ਨੂੰ ਜਾਂਦੀ ਆ ਪਰੇ ਨੂੰ। ਸਫਾਈ ਸਫੂਈ ਕਰਦੇ ਪਏ ਸੀਗੇ, ਸਫਾਈ ਰੱਖਦੇ ਆ ਸਾਫ਼ ਸੁਥਰੀ ਚੰਗੀ। ਇੱਧਰਲੇ ਪਾਸੇ ਵੀ ਦੇਖੋ ਕਿੰਨਾ ਸਾਫ਼ ਹੈ ਜ਼ਿਆਦਾਤਰ। ਆ ਬੈਗ ਬੂਗ ਇੱਧਰ ਲੱਗੇ ਹੋਏ ਆ। ਆ ਚੌਂਕ 'ਚ ਦੇਖੋ ਵੀ ਗੋਲ ਘੇਰੇ 'ਚ ਪਾਰਕ ਬਣਾਈ ਹੋਈ ਆ, ਕਿੰਨਾ ਵਧੀਆ ਬਣਾਇਆ। ਇੱਧਰ ਗੱਡੀਆਂ ਗੁੱਡੀਆਂ ਖੜੀਆਂ। ਇੱਧਰਲੇ ਪਾਸਾ ਬੜਾ ਨੀਵਾਂ, ਇੱਧਰ ਦੇਖ ਕੇ ਆਉਂਦੇ ਕੀ ਹਿਸਾਬ ਕਿਤਾਬ ਆ। ਆਹ ਬੜਾ ਨੀਵਾਂ ਆ ਇਲਾਕਾ ਇੱਧਰੋਂ। ਆਹ ਦੇਖੋ ਜੀ ਕਿੰਨਾ ਨੀਵਾਂ, ਕਿੱਦਾਂ ਸਾਰਾ ਕਚਰਾ ਹੀ ਕਚਰਾ ਦੇਖੋ ਕੀਤਾ ਆ। ਚਾਹ ਪੀ ਕੇ ਗਲਾਸ ਹੀ ਗਲਾਸ ਕਾਗਜ਼ ਵਾਲੇ ਜਿਹੜੇ ਆ ਸਾਰੇ ਇੱਥੇ ਸੁੱਟੇ। ਕਚਰਾ ਦੇਖੋ ਕਿੰਨਾ ਜ਼ਿਆਦਾ ਕਚਰਾ ਹੈ। ਇੱਥੇ ਸਟਾਲ ਲੱਗਦਾ ਹੋਣਾ ਟੀ ਦਾ, ਤੇ ਸਾਰੇ ਗਲਾਸ ਲੋਕਾਂ ਨੇ ਇੱਧਰ ਦੇਖੋ ਭਰੇ ਹੋਏ ਬਿਲਕੁਲ ਐਨ ਆ। ਇੱਧਰਲੇ ਪਾਸੇ ਉਹ ਅਨੰਦਪੁਰ ਸਾਹਿਬ ਸਾਰਾ ਦਿਖਦਾ ਸ਼ਹਿਰ। ਆਹ ਗੱਭੇ ਚੌਂਕ ਜਿਹਾ ਬਣਾਇਆ ਹੋਇਆ ਤੇ ਪਾਰਕ ਵਧੀਆ ਬਣਾਈ ਹੈ, ਪੇੜ ਪੂੜ ਅੰਦਰ ਲਾਏ ਆ, ਸਾਫ਼ ਸੁਥਰੀ ਆ। gurudwara kila anandgarh sahib ਜੀ ਇੱਧਰ ਆ। ਸਾਧ ਸੰਗਤ ਜੀਓ, ਜੋੜੇ ਉੱਪਰ ਜਮ੍ਹਾਂ ਕਰਾਓ ਜੀ, ਥੱਲੇ ਨਾ ਲਾ ਕੇ ਜਾਓ। ਆਹ ਦੇਖੋ ਉੱਥੋਂ ਲੋਕਾਂ ਜਦੋਂ ਥੱਲੇ ਲਾਏ ਹੋਏ ਆ, ਸਪੈਸ਼ਲ ਲਿਖ ਕੇ ਲਾਇਆ ਉਹ ਵੀ ਪਰਮਾਨੈਂਟ ਫਿਕਸ ਕੀਤਾ ਆ ਕਿ ਜੋੜੇ ਉੱਪਰ ਹੀ ਜਮ੍ਹਾਂ ਕਰਾਓ। ਆਹ ਲਓ ਜੀ ਦੇਖੋ, ਇਹ ਹੈਗਾ ਜੀ gurudwara kila anandgarh sahib. ਇੱਧਰਲੇ ਪਾਸੇ ਹੈਗੀ ਜੀ ਬਾਉਲੀ ਸਾਹਿਬ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੇਲੇ ਪਵਿੱਤਰ ਅਸਥਾਨ ਬਾਉਲੀ ਸਾਹਿਬ ਜੀ, 132 ਪੌੜੀਆਂ ਹਨ।
ਬੌਲੀ ਸਾਹਿਬ ਕਿਲਾ ਅਨੰਦਗੜ੍ਹ ਸਾਹਿਬ। ਸ਼ੂਜ਼ ਜਮ੍ਹਾਂ, ਜੋੜੇ ਜਮ੍ਹਾਂ ਕਰਾਉਣ ਵਾਸਤੇ ਕਿੱਥੇ ਹੈਗਾ? ਜੋੜਾ ਘਰ ਕਲੋਜ਼ ਆ, ਲੋਕਾਂ ਨੇ ਬਾਹਰ ਹੀ ਲਾਏ ਹੋਏ ਆ ਜੋੜੇ। ਉਹ ਦੇਖਦੇ ਪਏ ਜੀ ਸਾਹਮਣੇ, ਸਾਹਮਣੇ ਬਣਿਆ ਹੋਇਆ ਵਿਰਾਸਤ ਖਾਲਸਾ। ਇੱਧਰੋਂ ਦੀ ਐਂਟਰੀ ਹੁੰਦੀ, ਇੱਧਰੋਂ ਦੀ ਜਾ ਹੁੰਦਾ ਸਾਹਮਣੇ ਦੀ। ਆਹ ਦੇਖੋ, ਇੱਧਰਲੀ ਸਾਈਡ ਤੋਂ ਸ਼ਾਇਦ ਐਂਟਰੀ ਹੁੰਦੀ ਆ। ਉਹ ਲੋਕੀ ਸਾਹਮਣੇ ਜਾਣ ਡਏ ਆ। ਇਹਦੀ ਵੀ ਟਾਈਮਿੰਗ ਹੈਗੀ ਆ ਵਿਰਾਸਤ ਖਾਲਸਾ 1 ਵਜੇ ਤੱਕ ਮੇਰੇ ਖਿਆਲ ਨਾਲ ਇਹਦੀ ਹੈਗੀ ਆ। ਬੰਦਾ ਦੱਸਦਾ ਪਿਆ ਇੱਕ ਵੀ ਇੱਥੇ 1 ਵਜੇ ਤੱਕ ਟਾਈਮਿੰਗ ਹੁੰਦੀ ਆ ਵਿਰਾਸਤ ਖਾਲਸਾ ਦੀ। ਸਵੇਰ ਤੋਂ ਲਾਈਨ ਲੱਗਣੀ ਸ਼ੁਰੂ ਹੋ ਜਾਂਦੀ ਤੇ 1 ਵਜੇ ਤੱਕ ਦੁਪਹਿਰੇ। ਅੱਜ ਕੱਲ੍ਹ ਕੋਈ ਗਰਮੀਆਂ ਜ਼ਿਆਦੀਆਂ ਤਾਂ ਛੇਤੀ ਬੰਦ ਕਰਦੇ, ਉੱਦਾਂ ਨੋਰਮਲੀ 5 ਵਜੇ ਤੱਕ ਹੁੰਦਾ ਟਾਈਮਿੰਗ, ਹੁਣ 1 ਵਜੇ ਤੱਕ ਹੈ। ਬਾਕੀ ਕਨਫਰਮ ਉੱਥੇ ਜਾ ਕੇ ਕਰਾਂਗੇ। ਸੋਮਵਾਰ ਵਾਲੇ ਦਿਨ ਬੰਦ ਹੁੰਦਾ ਆ, ਬਾਕੀ ਸਾਰਾ ਦਿਨ ਖੁੱਲ੍ਹਾ ਹੁੰਦਾ। ਜਿਹੜਾ ਮੰਡੇ ਆ ਉਸ ਦਿਨ ਕਲੋਜ਼ ਹੁੰਦਾ ਆ। ਅਤੇ ਬਾਕੀ ਆਪਾਂ ਉੱਥੇ ਅੰਦਰ ਜਾ ਕੇ ਦੇਖਾਂਗੇ। ਵੈਸੇ ਨੋਰਮਲੀ ਇਹ ਆ ਵੀ ਅੰਦਰ ਜਾ ਕੇ ਵੀਡੀਓਗ੍ਰਾਫੀ ਕਰਨਾ ਅਲਾਊਡ ਨਹੀਂ ਹੈਗਾ। ਮੈਨੂੰ ਜਿੰਨੇ ਵੀ ਬੰਦੇ ਮਿਲੇ ਸਾਰਿਆਂ ਨੇ ਇਹੀ ਕਿਹਾ ਵੀ ਅੰਦਰਲੇ ਪਾਸੇ ਤੁਸੀਂ ਉੱਥੇ ਵੀਡੀਓਗ੍ਰਾਫੀ ਨਹੀਂ ਕਰ ਸਕਦੇ। ਦੇਖਦੇ ਹਾਂ ਪਰ ਇੱਕ ਵਾਰੀ ਜਾ ਕੇ। ਇੱਥੋਂ ਦੀ ਉਹ ਦੇਖੋ ਸਾਹਮਣੇ ਇੱਧਰ ਬਿਲਡਿੰਗ ਬਣਦੀ ਪਈ ਆ ਕੋਈ, ਉਹ ਸਾਹਮਣੇ ਕੋਈ ਬਿਲਡਿੰਗ ਬਣਨ ਡਈ ਆ। ਇੱਧਰ ਕਿੰਨਾ ਨੀਵਾਂ ਆ। ਆਹ ਟੈਂਕੀ ਲੱਗੀ ਹੈ, ਟੈਂਕੀ ਦੇ ਇੱਧਰਲੇ ਪਾਸੇ ਉਹ ਵਿਰਾਸਤ ਖਾਲਸਾ ਬਣਿਆ ਹੋਇਆ, ਦੇਖੋ ਕਿੰਨਾ ਵਧੀਆ। ਇੱਧਰ ਵੀ ਇੱਕ ਗੁਰਦੁਆਰਾ ਸਾਹਿਬ ਹੈਗਾ, ਦੇਖੋ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਲੱਗੇ ਹੋਏ ਆ। ਦੇਖਦੇ ਪਏ ਸਾਹਮਣੇ ਉਹ ਗੁਰਦੁਆਰਾ ਇੱਕ ਬਣਿਆ ਹੋਇਆ, ਇੱਕ ਉਹ ਉੱਧਰਲੇ ਪਾਸੇ ਵੀ ਗੁਰਦੁਆਰੇ, ਦੋ ਗੁਰਦੁਆਰੇ ਬਣੇ ਹੋਏ ਆ। ਉਹ ਹੁਣ ਪਤਾ ਨਹੀਂ ਕਿਹੜੇ ਗੁਰਦੁਆਰੇ ਆ। ਇੱਥੋਂ ਦੀ ਉਹ ਦੇਖੋ, ਉਹ ਕਾਫੀ ਅੱਗੇ ਜਾ ਕੇ ਆ ਗੁਰਦੁਆਰੇ ਆ। ਕਿੰਨਾ ਨੀਵਾਂ ਇੱਧਰ। ਇੱਧਰਲੇ ਪਾਸੇ ਆਪਣਾ ਕਿਲਾ ਉਹ ਸਾਹਮਣੇ ਹੀ ਆ, ਆਪਾਂ ਇੱਧਰਲੇ ਪਾਸੇ ਖੜ੍ਹੇ ਆ। ਮੈਂ ਜੋੜੇ ਜਮ੍ਹਾਂ ਕਰਾਉਣ ਦਾ ਦੇਦਾ ਹੀ, ਜੋੜੇ ਜਮ੍ਹਾਂ ਕਰਾਉਣ ਵਾਲਾ ਬੰਦ ਆ। ਦੇਖਦੇ ਹਾਂ ਜੇ ਖੁੱਲ੍ਹਦਾ ਤਾਂ ਜੋੜੇ ਜਮ੍ਹਾਂ ਕਰਾ ਦਿੰਦੇ ਅੰਦਰ। ਆ ਜਾਓ। ਆਹ ਦੇਖੋ ਜੀ, ਆਹ ਹੈਗਾ ਜੀ ਕਿਲਾ। ਆਹ ਦੇਖ ਰਹੇ ਹੋ ਕਿਲੇ ਦੇ ਵਿੱਚ ਇੱਦਾਂ ਆਹ ਛੇਕੇ ਬਣਾਏ ਵਾ, ਇਹ ਤੀਰ ਚਲਾਉਣ ਵਾਸਤੇ ਛੱਡੇ ਹੋਏ ਛੇਕ ਉੱਪਰੋਂ ਦੀ। ਕਿਲਾ ਸ਼੍ਰੀ ਅਨੰਦਗੜ੍ਹ ਸਾਹਿਬ
ਸਿੰਘਾਂ ਵੱਲੋਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ, ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਵੱਲੋਂ ਹਮਲਾ ਨਾ ਕਰਨ ਦੀਆਂ।
ਇੱਦਾਂ ਦਾ ਲੱਗਦਾ ਹੁੰਦਾ, ਇਹ ਪੁਰਾਣੇ ਟਾਈਮ ਤੋਂ ਉਸ ਟਾਈਮ ਦਾ ਹੀ ਬਣਿਆ ਹੋਇਆ। ਦੇਖੋ ਇਹ ਕਿਲਾ ਸਾਹਿਬ ਜਿਹੜਾ ਜੀ ਗੁਰੂ ਗੋਬਿੰਦ ਸਿੰਘ ਜੀ ਦੇ 5 ਕਿਲਿਆਂ ਵਿੱਚੋਂ ਇੱਕ ਹੈ। ਆਹ ਦੇਖੋ ਛੇਕ ਬਣਾਏ ਹੋਏ ਆ ਸਾਰੇ। ਇੱਥੋਂ ਦੀ ਅੰਦਰੋਂ ਦੀ ਤੀਰ ਛੱਡੇ ਜਾਂਦੇ ਸੀਗੇ ਬਾਹਰ ਨੂੰ ਹਮਲਾ ਰੋਕਣ ਵਾਸਤੇ। ਆਇਓ ਅੰਦਰ ਚੱਲ ਕੇ ਦੇਖਦੇ ਹਾਂ। ਆਹ ਦੇਖੋ ਇੱਦਾਂ ਦਾ ਹੁੰਦਾ ਸੀ ਕਿਲਾ ਪੁਰਾਣੇ ਟਾਈਮ 'ਤੇ। ਉਹ ਕਈ ਜਗ੍ਹਾ 'ਤੇ ਵੱਡੇ ਵੱਡੇ ਹੈਗੇ ਆ, ਕਈ ਤੇ ਛੋਟੇ ਆ, ਕਿਉਂਕਿ ਜਦੋਂ ਬਾਹਰੋਂ ਦੀ ਤੀਰ ਚਲਾਉਂਦੇ ਸੀਗੇ ਤੇ ਉੱਧਰੋਂ ਅੰਦਰ ਸੇਫਟੀ ਰਹਿੰਦੀ। ਇੰਨੀ ਬਰੀਕ ਜਗ੍ਹਾ 'ਚੋਂ ਅੰਦਰ ਨਿਸ਼ਾਨਾ ਲਾਉਣਾ ਸੌਖਾ ਨਹੀਂ, ਉੱਥੋਂ ਦੀ ਬਾਹਰ ਸਿੱਧੇ ਡਾਇਰੈਕਟ ਬਾਹਰ ਨਿਸ਼ਾਨੇ ਲਾਏ ਜਾਂਦੇ ਸੀ। ਆਜੋ ਅੰਦਰ ਜਾ ਕੇ ਦੇਖਦੇ ਆ ਕਿਲਾ ਅੰਦਰੋਂ ਦੀ ਕਿੱਦਾਂ ਦਾ ਲੱਗਦਾ ਵਾ।
ਪਹਿਲਾਂ ਤਾਂ ਕਿਲ੍ਹੇ ਦੇ ਉੱਪਰ ਵੀ ਜਾਇਆ ਜਾਂਦਾ ਸੀਗਾ, ਹੁਣ ਕਿਲ੍ਹੇ ਦੇ ਉੱਪਰ ਜਾਣਾ ਬੰਦ ਕਰਤਾ ਮੇਰੇ ਖਿਆਲ ਨਾਲ। ਪਹਿਲਾਂ ਤਾਂ ਜਾ ਹੁੰਦਾ ਸੀਗਾ। ਆਹ ਹੁਣ ਇੱਥੇ ਗੁਰਦੁਆਰਾ ਸਾਹਿਬ ਹੀ ਆ, ਗ੍ਰੰਥ ਸਾਹਿਬ ਰੱਖਿਆ ਸਾਹਮਣੇ ਬਿਲਕੁਲ ਦੇਖੋ। ਅੱਗੇ ਪਹਿਲਾਂ ਉੱਪਰ ਜਾ ਹੋ ਜਾਂਦਾ ਹੁੰਦਾ ਸੀ ਕਿਲ੍ਹਾ, ਹੁਣ ਬੰਦ ਕਰਤਾ ਉੱਪਰ ਜਾਣ ਦਾ ਰਸਤਾ ਹੈਗਾ ਤਾਂ ਬੰਦ ਹੀ ਹੈ ਦਰਵਾਜ਼ਾ। ਲੋਕ ਤਾਂ ਨਹੀਂ ਲੱਗਾ ਹੋਇਆ, ਇਕੱਲਾ ਉੱਤੇ ਕੁੰਡਾ ਹੀ ਲੱਗਾ। ਇਹ ਇੱਥੇ ਤਾਂ ਕੁਛ ਵੀ ਨਹੀਂ ਹੈਗਾ, ਕਮਰਾ room ਆ। ਅੱਗੇ ਉੱਪਰ ਜਾਣ ਨੂੰ ਰਸਤਾ ਹੁੰਦਾ ਸੀ, ਇੱਧਰ ਲੋਕ ਲੱਗਾ ਹੈ। ਉੱਪਰ ਜਾਣ ਨੂੰ ਰਾਹ ਕਿੱਧਰੋਂ ਦੀ ਆ? ਉੱਪਰ ਜਾਣ ਨੂੰ ਰਾਹ ਬੰਦ ਕਰਤਾ ਮੇਰੇ ਖਿਆਲ ਨਾਲ। ਅੱਗੇ ਆ ਉੱਪਰ ਇੱਥੇ ਜਾਇਆ ਜਾਂਦਾ ਸੀਗਾ, ਉਹ ਉੱਪਰ ਚੜ੍ਹ ਜਾਂਦਾ ਸੀ। ਉੱਪਰ ਜਾਣ ਦਾ ਰਸਤਾ ਬੰਦ ਕਰਤਾ,
ਨਹੀਂ ਵੀਰੇ, ਉੱਪਰ ਜਾਣ ਦਾ ਇੱਧਰੋਂ ਹੁੰਦਾ ਰਸਤਾ, ਵੈਸੇ ਮੈਨੂੰ ਲੱਗਦਾ ਬੰਦ ਕੀਤਾ ਹੋਇਆ ਹੁਣ ਤਾਂ।
ਅਲਾਊਡ ਨਹੀਂ ਹੈਗਾ ਕਿ ਵੈਸੇ ਬੰਦ ਕੀਤਾ ਹੋਇਆ?
ਨਹੀਂ, ਮੈਨੂੰ ਲੱਗਦਾ ਹਜੇ ਤਾਂ ਕੋਈ ਮਤਲਬ ਮੀਨਸ ਹੈ ਨਹੀਂ ਗਾ ਜਾਣ ਦਾ, ਫਿਰ ਹਜੇ ਬਣਾਉਣਗੇ, ਹੋਰ ਵੀ ਕਰੀ ਜਾਂਦੇ ਕੰਮ, ਹਜੇ ਚੱਲੀ ਜਾਂਦਾ ਅਤੇ ਉਦੋਂ ਬਾਅਦ ਅਸੈਸੀਬਲ ਕਰ ਦੇਣ।
ਅੱਛਾ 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 ਅੱਛਾ। ਪਹਿਲਾਂ ਅੱਗੇ ਖੁੱਲ੍ਹਾ ਹੁੰਦਾ ਸੀ ਨਾ, ਪਹਿਲਾਂ ਜਾ ਸਕਦਾ ਸੀ ਉੱਪਰ।
ਪਹਿਲਾਂ ਤਾਂ ਜਾ ਸਕਦੇ ਸੀ, ਪਹਿਲਾਂ ਤਾਂ ਪੂਰਾ ਦਾ ਪੂਰਾ ਕਿਲ੍ਹਾ ਹੀ ਹੁੰਦਾ ਸੀ, ਇਹ ਤਾਂ ਬਾਅਦ 'ਚ ਸਾਰਾ ਕਿਲ੍ਹਾ ਢਾਹ ਕੇ ਆ ਗੁਰਦੁਆਰੇ ਬਣਾਏ ਆ।
ਹਾਂ। ਅੱਛਾ ਅੱਛਾ, ਹਾਂ।
ਇਹ ਪਹਿਲਾਂ ਉੱਪਰ ਦਰਸ਼ਨ ਕਰਨ ਜਾਂਦੇ ਰਹੇ ਇੱਥੇ,
ਪਹਿਲਾਂ ਤਾਂ ਮੇਰੇ ਕੋਲ ਸ਼ਾਇਦ,
ਹਾਂਜੀ ਹਾਂਜੀ, ਹਾਂ।
ਦਸਵੇਂ ਪਾਤਸ਼ਾਹ ਇੱਥੇ ਦਰਸ਼ਨ ਦਿੰਦੇ ਸੀ।
ਇੱਕ ਸੈਕਿੰਡ, ਮੇਰੇ ਕੋਲ ਸ਼ਾਇਦ ਹੋਵੇ,
ਹਾਂ, ਪਹਿਲਾਂ ਮੈਂ ਵੀ ਗਿਆ ਹੈਗਾ, ਪਹਿਲਾਂ ਉੱਪਰ ਸਾਰਾ ਬਣਿਆ ਹੁੰਦਾ ਸੀ, ਕਿਲ੍ਹਾ ਹੁੰਦਾ ਸੀਗਾ ਪੂਰਾ।
ਮੇਰੇ ਕੋਲ ਸ਼ਾਇਦ ਇਹਦੀ ਪੁਰਾਣੀ ਫੋਟੋ ਪਈ ਹੋਵੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੀ, ਦੇਖਦਾ ਮੈਂ, ਚੈੱਕ ਕਰਦਾ।
ਅੱਛਾ ਅੱਛਾ ਅੱਛਾ, ਇੱਥੋਂ ਸਾਰਾ ਢਾਹ ਦਿੱਤਾ ਹੈ ਨਾ ਪੁਰਾਣੇ ਵਾਲਾ।
ਬਿਲਕੁਲ ਜੀ ਬਿਲਕੁਲ, ਪੂਰਾ ਖਤਮ ਕਰਤਾ। ਚਮਕੌਰ ਦੀ ਗੜ੍ਹੀ ਵੀ ਹਜੇ ਬਚਾ ਕੇ ਰੱਖੀ ਜਾ ਸਕਦੀ ਸੀ, ਬਿਲਕੁਲ ਉਵੇਂ ਪਈ ਸੀ ਉਸੇ ਹਾਲਤ ਦੇ ਵਿੱਚ, ਉਹ ਵੀ ਢਾਤੀ।
ਅੱਛਾ ਜੀ। ਅੱਛਾ, ਉਹ ਵੀ ਢਾਹ ਦਿੱਤੀ ਆ।
ਹਾਂਜੀ, ਉਹ ਵੀ ਕਾਰ ਸੇਵਾ ਵਾਲਿਆਂ ਨੇ ਬਾਅਦ 'ਚ ਢਾਈ ਸੀ।
ਇਹ ਤਾਂ ਬਹੁਤ ਪੁਰਾਣਾ ਸੀਗਾ, ਪੁਰਾਣੀ ਯਾਦਗਾਰ ਬਣੀ ਸੀਗੀ, ਢਾਹ ਪਤਾ ਨਹੀਂ ਕਿਉਂ ਦਿੱਤਾ।
ਬਹੁਤ ਇਹ ਤਾਂ ਹੁਣ ਉਹੀ ਜਾਣਦੇ ਜਿਨ੍ਹਾਂ ਨੇ ਢਾਇਆ।
ਪਹਿਲਾਂ ਤਾਂ ਬਹੁਤ ਵਧੀਆ ਬਣਿਆ ਸੀ, ਆਪਾਂ ਉੱਪਰ ਜਾਂਦੇ ਸੀਗੇ, ਬਹੁਤ ਵਧੀਆ ਲੱਗਦਾ ਸੀਗਾ।
ਹਾਂਜੀ,
ਇੱਥੇ ਮੈਂ ਉਹੀ ਦੇਖਦਾ, ਮੈਂ ਕਿਹਾ ਛੋਟਾ ਛੋਟਾ ਜਿਹਾ ਲੱਗਦਾ ਪਿਆ, ਪਹਿਲਾਂ ਤਾਂ ਬਹੁਤ ਵੱਡਾ ਹੁੰਦਾ ਸੀਗਾ ਇੱਥੇ।
ਨਹੀਂ ਨਹੀਂ, ਬਹੁਤ ਬਹੁਤ ਵਿਸ਼ਾਲ ਕਿਲ੍ਹਾ ਸੀ ਜੀ ਇਹ ਤਾਂ।
ਹਾਂਜੀ। ਅੱਛਾ, ਤੁਹਾਡੇ ਕੋਲ ਪੁਰਾਣੀਆਂ ਫੋਟੋਆਂ ਖਿੱਚੀਆਂ ਹੋਈਆਂ ਵਾ।
ਸ਼ਾਇਦ ਮੈਂ ਦੇਖਦਾ, ਮੇਰੇ ਕੋਲ ਸ਼ਾਇਦ ਹੋਵੇ।
ਅੱਛਾ ਅੱਛਾ।
ਹਾਂਜੀ, ਆਹ ਦੇਖੋ, ਆਹ ਸੀ ਅਨੰਦਪੁਰ ਦਾ।
ਇਹਦੀ ਬਰਾਈਟਨੈਸ ਵਧਾਉਂਗੇ ਮਾੜੀ ਜੀ?
ਇੱਕ ਸੈਕਿੰਡ ਬਾਈ ਜੀ, ਇੱਕ ਸੈਕਿੰਡ। ਆਹ ਦੇਖੋ ਬਾਈ ਜੀ, ਇਹ ਆ ਉਹ ਕਿਲ੍ਹਾ ਜਿਹੜਾ the Sikh town of Anandpur Punjab. ਪਹਿਲਾਂ ਇਹ ਜਿਹੜਾ ਸਾਰਾ ਕਿਲ੍ਹਾ ਹੁੰਦਾ ਸੀ ਅਨੰਦਪੁਰ ਸਾਹਿਬ ਦਾ, ਇਹ ਮਤਲਬ ਇੱਥੋਂ ਲੈ ਕੇ ਅਤੇ ਹਜੇ ਜਿਹੜਾ ਅਨੰਦਪੁਰ ਸਾਹਿਬ ਤਖਤ ਸਾਹਿਬ ਦਾ ਜਿਹੜਾ ਨੀਚੇ ਵਾਲਾ ਹਿੱਸਾ ਥੋੜ੍ਹਾ ਥੋੜ੍ਹਾ ਉਹਦੇ ਨਾਲ ਇਹਦੇ ਨਾਲ ਰਿਜ਼ੈਂਬਲ ਜ਼ਰੂਰ ਕਰਦਾ, ਉਹ ਉਹਨਾਂ ਨੇ ਬਣਾਇਆ ਉਸ ਤਰੀਕੇ ਨਾਲ, ਪਰ ਚਲੋ ਉਹ ਤਾਂ ਹੁਣ ਕਿੱਥੇ ਹੈਗਾ ਜੀ।
ਹਾਂਜੀ ਹਾਂਜੀ। ਅੱਛਾ ਜੀ। ਹਾਂ। ਹਾਂਜੀ
ਜੋ ਚੀਜ਼ ਸੀਗੀ ਵੀ ਜਿਹਨੂੰ ਮੁਗਲ ਅੰਗਰੇਜ਼ ਨਹੀਂ ਢਾਹ ਸਕੇ, ਉਹਨੂੰ ਸਾਡੇ ਆਪਦਿਆਂ ਨੇ ਢਾਇਆ, ਵੇਖ ਲਓ।
ਹਾਂਜੀ ਹਾਂਜੀ। <laughs> ਸਹੀ ਗੱਲ ਕਹੀ, ਬਿਲਕੁਲ ਸਹੀ ਗੱਲ ਕਹੀ ਹੈ। ਹਾਂ, ਉਹੀ ਮੈਂ ਕਿਹਾ, ਮੈਂ ਜਿੱਦਾਂ ਹੀ ਐਂਟਰੀ ਕੀਤੀ ਮੈਂ ਉਹੀ ਦੇਖਿਆ ਨਾ, ਉੱਪਰ ਜਾਣ ਦਾ ਰਸਤਾ ਸੀ, ਕਿਲ੍ਹਾ ਵੀ ਮੈਂ ਕਿਹਾ ਕਾਫੀ ਇੱਥੇ ਤੱਕ ਵੱਡਾ ਹੁੰਦਾ ਸੀ, ਇੱਥੇ ਉੱਪਰ ਤੱਕ ਘੁੰਮ ਕੇ ਆਪਾਂ ਜਾ ਜਾਂਦੇ ਸੀ।
ਇਹ ਬਹੁਤ ਬਹੁਤ ਵੱਡਾ ਸੀਗਾ,
ਮੈਂ ਇੱਧਰੋਂ ਵੀ ਖੋਲ੍ਹ ਕੇ ਦੇਖਿਆ, ਅੰਦਰ ਤਾਂ room ਬਣਿਆ ਹੋਇਆ।
ਬਹੁਤ ਵੱਡਾ ਸੀਗਾ ਜੀ।
ਪਹਿਲਾਂ ਤਾਂ ਪੌੜੀਆਂ ਹੁੰਦੀਆਂ ਸੀ, ਕਿੰਨੀਆਂ ਵਧੀਆ ਪੌੜੀਆਂ ਬਣੀਆਂ ਹੁੰਦੀਆਂ ਸੀ ਉੱਪਰ ਚੜ੍ਹ ਕੇ।
ਪਹਿਲਾਂ ਬਹੁਤ ਕੁਛ ਹੁੰਦਾ ਸੀਗਾ, ਇਹ ਤਾਂ ਹੁਣ ਜੀ ਕਿ ਇਹਨਾਂ ਨੇ ਢਾਇਆ ਸਾਰਾ।
ਹਾਂ। ਹਾਂਜੀ। ਇਹ ਕਿੰਨੀ ਕੁ
ਵਿਰਾਸਤ ਖਾਲਸਾ ਬਣਾ ਕੇ ਤਾਂ ਚਲੋ ਇਹਨਾਂ ਨੇ ਕੀ ਚੌਕੋ ਸਾਂਭਣ ਦਾ ਯਤਨ ਕੀਤਾ, ਜਿਹੜੀ ਅਸਲੀ ਵਿਰਾਸਤ ਸੀ ਉਹ ਇਹ ਛੱਡੀ ਜਾਂਦੇ ਆ।
ਹਾਂਜੀ। ਹਾਂ, ਸਹੀ ਗੱਲ ਆ। ਇਸ ਲਈ ਤਾਂ ਇਹ ਸੀਗੀ ਨਾ ਯਾਦਗਾਰ ਪੱਕੀ ਜਿਹੜੀ ਉਸ ਸਮੇਂ ਦੀ ਸੀਗੀ।
ਹਾਂ,
ਮੈਂ ਤਾਂ ਇਹੀ ਬਾਹਰ ਦੇਖਦਾ, ਮੈਂ ਕਿਹਾ ਵੀ ਯਾਦਗਾਰ ਗਿਆ ਪੁਰਾਣੀ, ਇਹੀ ਤਾਂ ਚੀਜ਼ਾਂ ਹੁੰਦੀਆਂ ਦੇਖਣ ਵਾਲੀਆਂ, ਸੰਭਾਲਣ ਵਾਲੀਆਂ।
ਜਿੱਥੋਂ ਸਾਨੂੰ ਸੇਧ ਮਿਲਣੀ ਸੀ ਇਹਨਾਂ ਨੇ ਉਹ ਹੀ ਨਹੀਂ ਚੀਜ਼ ਛੱਡੀ।
ਇੱਕ ਹਾਂਜੀ, ਇਹ ਕਿੰਨੀ ਦੇਰ ਹੋ ਗਈ ਇਹਨੂੰ ਇੱਦਾਂ ਕੀਤੇ ਨੂੰ? ਕਾਫੀ ਟਾਈਮ ਹੋ ਗਿਆ।
ਕਾਫੀ ਟਾਈਮ ਹੀ ਹੋ ਗਿਆ ਜੀ, ਮੇਰੇ ਹਿਸਾਬ ਨਾਲ ਤਕਰੀਬਨ 60 ਤੋਂ 65 ਸਾਲ ਤਾਂ ਹੋ ਹੀ ਗਏ ਘੱਟੋ ਘੱਟ।
ਨਹੀਂ ਨਹੀਂ, ਆਹ ਕਿਲਾ ਜਿਹੜਾ
ਇਸ ਬਣੇ ਨੂੰ ਤਾਂ ਹਜੇ ਥੋੜ੍ਹਾ ਟਾਈਮ ਹੀ ਹੋਇਆ, ਇਹ ਤਕਰੀਬਨ ਮੈਨੂੰ ਲੱਗਦਾ 22 ਤੋਂ 25 ਸਾਲ ਹੋਏ ਆ।
ਕਿਲਾ ਢਾਇਆ ਨੂੰ।
ਨਹੀਂ ਨਹੀਂ, ਇਹ ਜਿਹੜੀ ਚੀਜ਼ ਆਪਾਂ ਦੇਖ ਰਹੇ ਹਾਂ ਇਹਨੂੰ ਬਣਾਈ ਨੂੰ ਹੋਇਆ, ਕਿਲਾ ਢਾਏ ਨੂੰ ਤਾਂ ਕਾਫੀ ਟਾਈਮ ਹੋ ਗਿਆ।
ਹਾਂ, ਅੱਛਾ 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 ਅੱਛਾ, ਠੀਕ ਆ। ਉਹ ਫਿਰ ਮੈਂ ਆਇਆ ਤਾਂ ਸੀਗਾ ਪਹਿਲਾਂ, ਯਾਨੀ ਕਿ ਅਸੀਂ ਬਹੁਤ ਪਹਿਲਾਂ।
ਉਦੋਂ ਹਜੇ ਫਿਰ ਬਣਦਾ ਪਿਆ ਸੀ ਨਾ, ਇਹ ਵੀ ਉਦੋਂ ਕਰਦੇ ਸੀਗੇ, ਉਦੋਂ ਤਾਂ ਰਸਤਾ ਹੈਗਾ ਸੀ, ਅਸੀਂ ਛੋਟੇ ਹੁੰਦਿਆਂ ਵੇਖਿਆ ਹੈਗਾ।
ਹਾਂ, ਅੱਛਾ ਅੱਛਾ, ਠੀਕ ਆ। ਹਾਂ, ਮੈਂ ਵੀ ਦੇਖਿਆ ਛੋਟੇ ਹੁੰਦੇ ਉੱਪਰ ਆਪਾਂ ਚੜ੍ਹ ਹੋ ਜਾਂਦਾ ਹੁੰਦਾ ਸੀਗਾ ਇੱਧਰਲੇ ਪਾਸੇ, ਇੱਧਰ ਤੱਕ ਹੁੰਦਾ ਸੀ ਪੂਰਾ।
ਤੇ
ਹੁਣ ਆਹ ਜਿੱਦਾਂ ਮੂਹਰੇ ਮੂਹਰੇ ਫਰੰਟ ਹੀ ਛੱਡਿਆ ਬਸ, ਫਰੰਟ।
ਬਿਲਕੁਲ ਪਹਿਲਾਂ ਉੱਚਾ ਵੀ ਕਾਫੀ ਸੀਗਾ, ਹੁਣ ਤੇ ਢਾਹ ਜਿਹਾ ਦਿੱਤਾ।
ਹਾਂ ਹਾਂ, ਉਹੀ ਮੈਂ ਦੇਖਦਾ, ਮੈਂ ਅੰਦਰ ਆਉਂਦੇ ਨੋਟਿਸ ਹੀ ਇਹ ਕੀਤਾ, ਮੈਂ ਕਿਹਾ ਯਾਰ ਉੱਪਰ ਜਾਣ ਦਾ ਰਸਤਾ ਸੀਗਾ, ਜਾਣਾ ਕਿੱਥੋਂ ਆ? ਇੱਥੇ ਤਾਂ ਸਿਰਫ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਹੋਰ ਕੁਛ ਹੈ ਹੀ ਨਹੀਂ ਆ
ਨਹੀਂ, ਗੁਰੂ ਗ੍ਰੰਥ ਸਾਹਿਬ ਦਾ ਵੀ ਨਹੀਂ ਹੈਗਾ ਹੁਣ ਤਾਂ, ਉਹ ਇਕੱਲਾ ਥੜਾ ਸਾਹਿਬ ਬਣਾਇਆ ਹੋਇਆ।
ਅੰਦਰ। ਅੱਛਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਅੰਦਰ?
ਨਹੀਂ ਨਹੀਂ
ਅੱਛਾ, ਮੈਨੂੰ ਲੱਗਾ, ਮੈਂ ਤਾਂ ਗਿਆ ਹੀ ਨਹੀਂ ਅੰਦਰ।
ਨਹੀਂ ਨਹੀਂ, ਥੜਾ ਸਾਹਿਬ ਹੀ ਬਣਾਇਆ ਹੋਇਆ ਇਕੱਲਾ।
ਅੱਛਾ, ਥੜਾ ਸਾਹਿਬ ਆ।
ਹਾਂ ਚਲੋ, ਹਜੇ ਉਹ ਪੌੜੀਆਂ ਬਚੀਆਂ ਹੋਈਆਂ ਜਿਨ੍ਹਾਂ 'ਤੇ ਕਦੇ ਉਹ ਤੁਰੇ ਸੀ ਮਹਾਰਾਜ ਤੇ ਪਰਿਵਾਰ ਸਾਰਾ ਤੁਰਿਆ ਸੀ, ਉਹ ਪੌੜੀਆਂ ਤਾਂ ਇੱਧਰ ਹੈਗੀਆਂ ਹਜੇ, ਨਾਲ ਬੌਲੀ ਸਾਹਿਬ ਹੈਗਾ।
ਅੱਛਾ, ਇੱਧਰਲੇ ਪਾਸੇ। ਹਾਂਜੀ ਹਾਂਜੀ, ਬੋਲੀ ਸਾਹਿਬ ਤਾਂ ਥੱਲੇ ਇੱਧਰਲੇ ਪਾਸੇ ਹੈਗਾ।
ਹਾਂਜੀ, ਉਹ ਜਿਹੜੀਆਂ ਪੌੜੀਆਂ ਨੇ ਉਹ ਇੱਧਰ ਜਾ ਕੇ ਆ, ਨਾਲ ਥੱਲੇ ਤਪ ਸਥਾਨ ਬਣਿਆ ਹੋਇਆ ਬਾਬਾ ਭਾਈ ਜੱਤਾ ਜੀ ਦਾ, ਬਾਬਾ ਜੀਵਨ ਸਿੰਘ ਜੀ ਦਾ, ਉੱਥੇ ਵੀ ਤੁਸੀਂ ਜਾ ਕੇ ਦਰਸ਼ਨ ਕਰੋ ਚੱਲ ਕੇ।
ਹਾਂ, ਅੱਛਾ, ਇੱਧਰਲੇ ਪਾਸੇ, ਠੀਕ ਆ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਇੱਕ ਇੱਧਰਲੇ ਪਾਸੇ ਵੀ ਹੈਗਾ ਸਥਾਨ, ਪਤਾ ਨਹੀਂ ਕਿਹੜਾ ਆ।
ਇਹ ਮਾਤਾ ਸਾਹਿਬ ਦੇਵਾਂ ਜੀ ਦਾ ਜੀ, ਇਹ ਜਿਹੜਾ ਇੱਧਰ ਬਣਾਇਆ ਹੋਇਆ ਉਹ ਪੁਰਾਣਾ ਹੀ ਹੈ, ਕਾਫੀ ਟਾਈਮ ਤੋਂ ਪਹਿਲਾਂ ਉਹ ਮਤਲਬ ਰਾਹ ਨਹੀਂ ਸੀ ਹੈਗਾ ਉੱਧਰ ਜਾਣ ਦਾ, ਹੁਣ ਰਾਹ ਬਣਾ ਚੁੱਕੇ ਆ ਇਹ।
ਹਾਂ, ਅੱਛਾ, ਉਹ ਪੁਰਾਣਾ ਹੀ ਆ, ਉਹ ਨਹੀਂ। ਹਾਂ, ਉਹ ਨਹੀਂ ਛੇੜਿਆ ਇਹਨਾਂ ਨੇ। ਅੱਛਾ, ਹਾਂ, ਉਹੀ ਮੈਂ ਦੇਖਦਾ ਸੀਗਾ, ਮੈਂ ਕਿਹਾ ਉਹ ਦੇਖਿਆ ਹੋਣੀ ਆ ਮੈਂ ਐਤਕੀ, ਹੈਗਾ ਲੱਗਦਾ ਇਮਾਰਤ ਤਾਂ ਪੁਰਾਣੀ ਬਣੀ ਹੈ।
ਹਾਂ, ਕਾਫੀ ਟਾਈਮ ਦਾ ਹੀ ਆ ਉਹ, ਕਾਫੀ ਪੁਰਾਣਾ ਆ।
ਹਾਂ, ਅੱਛਾ, ਰਾਹ ਹੁਣ ਦਿੱਤਾ।
ਉਹ ਤਾਂ ਚਲੋ ਹੁਣ ਪੇਂਟ ਵਗੈਰਾ ਇਹਨਾਂ ਨੇ ਕੀਤਾ ਹੋਇਆ ਉੱਪਰ ਤੇ ਹੈ, ਮਤਲਬ ਉਹ ਹੈ ਪੁਰਾਣਾ ਪੁਰਾਤਨ ਸਥਾਨ।
ਅੱਛਾ ਅੱਛਾ, ਠੀਕ ਹੈ, ਰਾਹ ਹੁਣ ਦਿੱਤਾ ਉਹਨਾਂ ਨੇ। ਠੀਕ ਹੈ ਠੀਕ ਹੈ। ਮੈਂ ਹੀ ਦੇਖਦਾ, ਮੈਂ ਕਿਹਾ ਸ਼ਾਇਦ ਇੱਧਰ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਕਿ ਨਹੀਂ।
ਨਹੀਂ ਨਹੀਂ ਨਹੀਂ, ਪ੍ਰਕਾਸ਼ ਨਹੀਂ ਹੈਗਾ, ਪਹਿਲਾਂ ਹੁੰਦਾ ਸੀਗਾ, ਹੁਣ ਨਹੀਂ ਹੈਗਾ,
ਅੱਛਾ, ਇੱਧਰਲੇ ਪਾਸੇ ਜਾ। ਹਾਂ, ਇੱਧਰਲੇ ਪਾਸੇ ਜਾਣੀ ਕਿ ਕੁਛ ਹੀ ਨਹੀਂ ਬਚਿਆ ਹੁਣ, ਖਾਲੀ ਹੋਈ ਇੱਕ ਤਰੀਕੇ ਦਾ।
ਬਿਲਕੁਲ ਖਾਲੀ।
ਹਾਂ, ਚਲੋ ਠੀਕ ਹੈ ਜੀ, ਓਕੇ, ਇੱਥੇ ਕਰੀਏ ਜੀ, thank you.
ਠੀਕ ਹੈ ਜੀ, ਹਾਂਜੀ, ਕੋਈ ਗੱਲ।
ਆ ਲਓ ਜੀ, ਮੈਨੂੰ ਲੱਗਾ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਬਟ ਥੜਾ ਸਾਹਿਬ ਹੈ ਅੰਦਰ। ਇਹਦਾ ਕੋਈ ਇਤਿਹਾਸ ਵੀ ਨਹੀਂ ਲਿਖਿਆ ਗਿਆ ਵੀ ਥੜਾ ਸਾਹਿਬ ਕਿੱਦਾਂ, ਮਤਲਬ ਕੀ ਹਿਸਾਬ ਕਿਤਾਬ ਹੈ ਥੜਾ ਸਾਹਿਬ ਦਾ। ਆਇਓ ਬਾਹਰ ਚੱਲਦੇ ਹਾਂ। ਅੱਗੇ ਆ ਜਿਹੜੇ ਦਰਵਾਜ਼ੇ ਲੱਗੇ, ਇੱਧਰ ਦਰਵਾਜ਼ੇ ਲੱਗੇ ਆ, ਇੱਥੋਂ ਦੀ ਅੰਦਰ ਪੌੜੀਆਂ ਉੱਪਰ ਜਾਣ ਨੂੰ ਹੁੰਦੀਆਂ ਸੀਗੀਆਂ। ਮੈਂ ਉਹੀ ਸਟਾਰਟਿੰਗ 'ਤੇ ਇਹੀ ਦੇਖਿਆ, ਮੈਂ ਕਿਹਾ ਅੰਦਰੋਂ ਦੀ ਦੇਖਦੇ ਜਾ ਕੇ, ਅੰਦਰੋਂ ਬਹੁਤ ਵਧੀਆ ਸੀਗਾ। ਸਾਰੀਆਂ ਪੌੜੀਆਂ ਪੁਰਾਣੀਆਂ ਬਣੀਆਂ ਹੋਈਆਂ ਸੀਗੀਆਂ, ਜਿੱਥੋਂ ਤੀਰ ਵਗੈਰਾ ਚੱਲਦੇ ਸੀਗੇ, ਉਹ ਚੀਜ਼ ਬਣੀ ਹੋਈ ਆ। ਸਾਰਾ ਇਹਨਾਂ ਨੇ ਨਵਾਂ ਹੀ ਕਰ ਦਿੱਤਾ, ਓਰੀਜਨਲ ਚੀਜ਼ ਬਿਲਕੁਲ ਖਤਮ ਕਰ ਦਿੱਤੀ ਆ।
ਆ ਪੁਰਾਣੇ ਟਾਈਮ 'ਤੇ ਜਿੱਦਾਂ ਆਹ ਦੇਖੋ ਨਾ ਵਿੱਚ ਛੱਡਿਆ ਹੋਇਆ ਵਾ, ਆਹ ਵਾਲੀ ਇੱਟ ਜਿਹੜੀ ਲੱਗੀ ਹੈ ਦੇਖੋ, ਆਹ ਸਾਰਾ ਪਲਸਤਰ ਕਰਕੇ ਯਾਨੀ ਕਿ ਕੰਸਟਰਕਟ ਕਰਤਾ, ਜੋੜ ਦਿੱਤਾ ਆ। ਪੁਰਾਣੀ ਇੱਟ ਆਹ ਲੱਗੀ ਹੁੰਦੀ ਸੀ, ਇੱਦਾਂ ਹੁੰਦਾ ਸੀ ਪਹਿਲਾਂ ਕਿਲਾ, ਆਹ ਚੀਜ਼ ਸੀਗੀ। ਹੋ ਸਕਦਾ ਵੀ ਇਹ ਇਮਾਰਤ ਖਤਮ ਹੋਣ ਦੀ ਕਗਾਰ 'ਤੇ ਆ ਗਈ ਹੋਵੇ, ਤਾਂ ਕਰਕੇ ਇਹਨਾਂ ਨੇ ਰੀਡਿਵੈਲਪ ਕੀਤੀ ਹੈ ਜੋੜਨ ਕਰਕੇ। ਇਹ ਵੀ ਉੱਪਰੋਂ ਦੇਖੋ ਦਰਾਰਾਂ ਹੀ ਕਾਫੀ ਆ ਚੁੱਕੀਆਂ ਜਿਹੜਾ ਪਲਸਤਰ ਪਲੁਸਤਰ ਕੀਤਾ ਹੈ। ਤਪ ਸਥਾਨ ਮਾਤਾ ਸਾਹਿਬ ਕੌਰ ਜੀ, ਕਿਲਾ ਆਨੰਦਗੜ੍ਹ ਸਾਹਿਬ। ਇਹ ਤਾਂ ਪੁਰਾਣਾ ਹੀ ਬਣਿਆ ਹੋਇਆ ਸਥਾਨ। ਭਾਈ ਸਾਹਿਬ ਦੱਸਦੇ ਪਏ ਵੀ ਰਾਹ ਹੁਣ ਦਿੱਤਾ ਆ ਵੀ ਜਿਹੜਾ ਸਥਾਨ ਹੈ ਇਹ ਹੈਗਾ ਪੁਰਾਣਾ ਹੀ ਆ। ਦੇਖੋ ਇਹਨੂੰ ਨਹੀਂ ਛੇੜਿਆ ਹੋਇਆ, ਇਹ ਪੁਰਾਣਾ ਹੀ ਉਦੋਂ ਦੀ ਬਿਲਡਿੰਗ ਬਣੀ ਹੋਈ ਆ। ਦੇਖੋ ਪੁਰਾਣੀ ਇੱਟ ਲੱਗੀ ਆ, ਸਾਰਾ ਉਸ ਸਮੇਂ ਦਾ ਹੀ ਆ। ਆਹ ਦੇਖੋ ਇਹਨੂੰ ਵੀ ਥੋੜ੍ਹਾ ਪਲਸਤਰ ਪਲੂਸਤਰ ਦੇ ਕੇ ਥੋੜ੍ਹਾ ਸਟਰੋਂਗ ਕੀਤਾ ਮੇਰੇ ਖਿਆਲ ਨਾਲ। ਆਹ ਇੱਟ ਦੇਖੋ ਇੱਧਰੋਂ ਆਹ ਪਲਸਤਰ ਨਵਾਂ ਵਿੱਚ ਕੀਤਾ ਹੋਇਆ, ਵਿੱਚ ਨਵੀਂ ਇੱਟ ਲਾ ਕੇ। ਉੱਧਰਲੇ ਪਾਸੇ ਜਿਹੜੀ ਆ ਇੱਟ ਦੇਖੋ ਪੁਰਾਣੀ ਲੱਗੀ ਵਾ, ਆਹ ਵਾਲਾ ਹਿੱਸਾ ਜਿਹੜਾ ਪੁਰਾਣਾ ਆ। ਆਹ ਦੇਖੋ ਇੱਟ ਸਾਰੀ ਖੁਰੀ ਪਈ ਹੈ ਨਾ, ਖਤਮ ਹੋਣ ਵਾਲਾ ਜਿੱਦਾਂ ਪਲਸਤਰ ਵੀ। ਇੱਧਰਲਾ ਹਿੱਸਾ ਜਿਹੜਾ ਪੁਰਾਣਾ ਹੀ ਆ, ਓਲਡ ਹੀ ਆ। ਆਹ ਇੱਧਰਲਾ ਹਿੱਸਾ ਦੇਖੋ ਆਹ ਨਵਾਂ ਆ। ਆਹ ਸਾਰੀ ਇੱਟ ਜਿਹੜੀ ਲੱਗੀ ਭਾਵੇਂ ਬਰੀਕ ਹੀ ਆ, ਬਟ ਦੇਖੋ ਬਿਲਕੁਲ ਐਨ ਫਿਨਿਸ਼ ਟੱਚ ਪੂਰੀ, ਕਟਿੰਗ ਕੁਟਿੰਗ ਸਾਰੀ ਇਹ ਨਵੀਂ ਆ ਕੀਤੀ ਹੋਈ। ਪਲਸਤਰ ਵੀ ਇਹ 'ਚ ਸਾਰਾ ਨਵਾਂ ਹੀ ਆ, ਸੀਮੈਂਟ ਸਮੂੰਟ ਸਾਰਾ ਨਵਾਂ ਹੀ ਆ। ਆਹ ਦੇਖੋ ਇੱਧਰਲਾ ਹਿੱਸਾ ਜਿਹੜਾ ਵਾ ਇਹ ਨਵਾਂ ਹੀ ਆ, ਪੁਰਾਣਾ ਨਹੀਂ ਹੈਗਾ ਇਹ। ਤਪ ਸਥਾਨ ਮਾਤਾ ਸਾਹਿਬ ਕੌਰ ਜੀ ਆ ਬੰਦ ਕੀਤਾ ਇੱਥੇ ਜੀ, ਲੋਕ ਲੱਗਾ ਹੋਇਆ, ਅੰਦਰ ਨਹੀਂ ਜਾ ਸਕਦੇ। ਇੱਧਰੋਂ ਬਾਹਰੋਂ ਇੱਥੇ ਦਰਸ਼ਨ ਕਰ ਲਓ ਜੀ। ਅੰਦਰ ਏਸੀ ਵਗੈਰਾ ਦੀ ਫਿਟਿੰਗ ਵੀ ਕੀਤੀ ਹੋਈ ਆ। ਇੱਧਰੋਂ ਸ਼ੀਸ਼ੇ ਲੱਗੇ, ਦੇਖਦੇ ਹਾਂ ਜੇ ਟਰਾਈ ਕਰਦੇ ਇੱਥੋਂ ਜੇ ਕੁਛ ਦਿਖਦਾ ਤੇ। ਇੱਧਰ ਆ ਦੇਖੋ ਜੰਗਲੇ ਵਗੈਰਾ ਲਾਏ ਆ ਤਾਂ ਕਿ ਲੋਕੀ ਇੱਧਰੋਂ ਦੀਵਾਰਾਂ ਨੂੰ ਟੱਚ ਵਗੈਰਾ ਨਾ ਕਰਨ, ਨਹੀਂ ਤਾਂ ਲੋਕੀ ਦੀਵਾਰ ਨੂੰ ਟੱਚ ਵਗੈਰਾ ਕਰਨ ਲੱਗ ਪੈਂਦੇ ਆ। ਆਹ ਪੌੜੀਆਂ ਵੀ ਇੱਥੇ ਦੇਖੋ ਬਣੀਆਂ ਹੋਈਆਂ ਵਾ, ਇੱਧਰੋਂ ਪੌੜੀਆਂ ਵੀ ਬਣੀਆਂ, ਜੰਗਲਾ ਜਿਹਾ ਲਾਇਆ, ਉੱਪਰ ਜਾਣ ਨੂੰ ਰਾਹ ਵੀ ਸੀਗਾ। ਆਹ ਵੀ ਵਿੱਚ ਇੱਟ ਨਵੀਂ ਲੱਗੀ ਹੋਈ ਆ, ਕਟਿੰਗ ਕੁਟਿੰਗ ਕਰਕੇ ਲਾਈ ਆ ਦੇਖੋ। ਇੱਧਰਲੇ ਪਾਸੇ ਜੀ ਇਹਦਾ ਇਤਿਹਾਸ ਲਿਖਿਆ, ਪੌਜ਼ ਕਰਕੇ ਦੇਖ ਲਈ ਜੇ ਪੜ੍ਹਨਾ ਤੇ। ਇਹਦਾ ਇਤਿਹਾਸ ਹੈ ਜੀ, ਜੇ ਤੁਸੀਂ ਪੜ੍ਹਨਾ ਚਾਹੁੰਦੇ ਤਾਂ ਪੌਜ਼ ਕਰ ਲਈਏ ਇਹਨੂੰ, ਪੌਜ਼ ਕਰਕੇ ਸਾਰਾ ਪੜ੍ਹ ਲਈਏ। ਆਹ ਥੱਲੇ ਹੈਗਾ ਜੀ ਗੁਰੂ ਕਾ ਲੰਗਰ, ਥੱਲੇ ਆ ਲੰਗਰ ਲੱਗਦਾ ਥੱਲੇ। ਇੱਧਰ ਸ਼ੀਸ਼ਾ ਸ਼ੂਸ਼ਾ ਲੱਗਾ ਹੋਇਆ, ਬਾਲ ਦੇਖ ਲਈ ਬਾਹਰ ਤਾਂ ਨਹੀਂ ਹੈਗੇ ਬਾਲ। ਇਹ ਮੇਰੇ ਇੱਥੋਂ ਦੀ ਬਾਲ ਹੈ ਨਾ ਬਾਹਰ ਹੀ ਆ ਜਾਂਦੀ, ਨਹੀਂ ਤਾਂ ਹੱਥ ਧੋ ਲਈਏ। ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ। ਇੱਧਰ ਕਿਲਾ ਆਨੰਦਗੜ੍ਹ ਆ, ਕਿਲਾ ਆਨੰਦਗੜ੍ਹ ਦੇ ਬਿਲਕੁਲ ਸਾਹਮਣੇ ਹੀ ਬਣਾਇਆ ਹੋਇਆ ਗੁਰਦੁਆਰਾ ਸਾਹਿਬ।
ਕਿੰਨੇ ਜਣੇ ਆ ਭਾਜੀ?
ਅਸੀਂ ਛੇ ਸੱਤ ਜਣੇ ਆਏ।
ਸੱਤ ਜਣੇ ਜੀ,
7 ਜਣੇ, 2 ਬੰਦੇ ਅੰਦਰ ਗਏ ਆ।
ਆਏ ਦੋ ਭਰਾ ਅੰਦਰ ਗਏ ਜੀ।
ਆਏ ਕਿੱਦਾਂ, ਮੋਟਰਸਾਈਕਲ ਨਾਲ ਕਿੱਦਾਂ?
ਨਹੀਂ, ਇਹ ਟ੍ਰੇਨ ਰਾਹੀਂ ਆਏ।
ਟ੍ਰੇਨ ਤੇ ਸਭ।
ਅੱਛਾ, ਟ੍ਰੇਨ 'ਚ ਆਏ ਆ, ਠੀਕ ਆ, ਮੁਕਤਸਰ ਤੋਂ, ਠੀਕ ਆ। ਸ਼ਾਮੀ ਪਹੁੰਚੇ ਹੋਣੇ ਇਹ?
ਹਾਂਜੀ ਸ਼ਾਮੀ।
ਹਾਂਜੀ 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 ਹਾਂਜੀ।
ਸ਼ਾਮੀ ਕਿੰਨੇ ਕੁ ਵਜੇ ਪਹੁੰਚੀ ਟ੍ਰੇਨ ਤੁਹਾਡੀ?
ਰਾਤੀ 10 ਵਜੇ ਪਹੁੰਚੇ।
10 ਵਜੇ ਪਹੁੰਚੇ।
10 ਵਜੇ?
ਹਾਂਜੀ ਹਾਂਜੀ।
ਠੀਕ ਹੈ, ਠੀਕ ਆ। ਤੁਸੀਂ ਖਾ ਲਿਆ ਲੰਗਰ ਲੰਗਰ ਛਕ ਲਿਆ?
ਲੰਗਰ ਛਕਣਾ।
ਅੱਛਾ ਠੀਕ ਆ, ਚਲੋ ਠੀਕ ਆ, ਹਾਲੇ ਆਏ ਆ ਨਾ। ਆ ਉੱਧਰ ਤਾਂ ਹਾਲੇ ਚਾਹ ਦਾ ਹੀ ਲੰਗਰ ਲੱਗਾ ਸੀ, ਇੱਧਰ ਵੀ ਚਾਹ ਦਾ ਹੀ ਆ ਹਾਲੇ। ਇੱਧਰਲੇ ਪਾਸੇ ਜੋੜੇ ਹੁਣ ਖੁੱਲ੍ਹ ਗਿਆ ਜੋੜਾ ਘਰ, ਉਹ ਦੇਖੋ ਜੀ, ਉਹ ਜੋੜਾ ਘਰ ਖੁੱਲ੍ਹ ਗਿਆ ਇਸ ਟਾਈਮ। ਹਾਂ ਹਾਂ, ਵਾਹਿਗੁਰੂ ਜੀ।
11-12 ਵਜੇ ਸਟਾਰਟ ਹੋਊ ਲੰਗਰ ਤਾਂ, ਹਜੇ ਚਾਹ ਦਾ ਹੀ ਲੱਗਿਆ ਤੇ।
ਅੱਛਾ, ਆਹ ਬੰਦੇ ਤੁਹਾਡੇ ਨਾਲ ਆ,
ਹਾਂਜੀ, ਇਹ ਵੀ ਸਾਡੇ ਨਾਲ
ਹਾਂਜੀ, ਇਹ
ਠੀਕ ਹੈ, ਠੀਕ ਹੈ, ਠੀਕ ਹੈ, ਚਲੋ।
ਹੀ ਆਏ। ਆਹ ਬ੍ਰਦਰ ਹੀ ਆਏ ਉਹਨਾਂ ਦੀ ਬੈਠਾ ਵੀ।
ਅੱਛਾ ਅੱਛਾ, ਤੁਹਾਡੇ ਬ੍ਰਦਰ ਆ, ਤੁਸੀਂ ਸਾਰੇ ਇਕੱਠੇ ਹੋ ਕੇ ਆਉਂਦੇ ਆ ਨਾ?
ਇਹ ਬ੍ਰਦਰ ਹੀ ਆਈ ਆਪਣੀ। ਹਾਂਜੀ ਹਾਂਜੀ, ਇਕੱਠੇ ਹੋ ਕੇ ਆਏ।
ਹਾਂਜੀ ਹਾਂਜੀ, ਵਧੀਆ ਇੰਜੋਏ
ਠੀਕ ਹੈ, ਠੀਕ ਹੈ,
ਇੰਜੋਏ
ਕਰੀਦਾ ਇਕੱਠੇ ਹੋ ਕੇ।
ਚਲੋ।
ਕਰੀ ਜਾਂਦੇ, ਛੁੱਟੀਆਂ ਤੇ ਹੈਗੀਆਂ, ਪੜ੍ਹਦੇ ਸੀ ਸਕੂਲ ਦੇ।
ਅੱਛਾ, ਪੜ੍ਹਦੇ ਆ ਤੁਸੀਂ?
ਹਾਂਜੀ।
ਅੱਛਾ, ਸਾਰਿਆਂ ਨੇ ਇਕੱਠੇ ਪੜ੍ਹਦੇ ਆ?
ਹਾਂਜੀ ਹਾਂਜੀ, ਕਾਲਜ
ਨਹੀਂ,
ਨਹੀਂ ਨਹੀਂ, ਅਲੱਗ
ਪੜ੍ਹਦੇ।
ਅਲੱਗ ਅਲੱਗ ਹੀ ਆ
ਅਲੱਗ।
ਅੱਛਾ, ਅਲੱਗ ਅਲੱਗ ਪੜ੍ਹਦੇ ਆ, ਠੀਕ।
ਵੈਸੇ ਤਾਂ ਜੀ।
ਕੱਲ੍ਹ ਦੀ ਵਾਪਸੀ
ਅੱਗੇ ਨਹੀਂ, ਅੱਗੇ ਸਫ਼ਰ ਕਰਾਂਗੇ।
ਹਾਂਜੀ, ਕੱਲ੍ਹ
ਅੱਗੇ ਦੇਖਾਂਗੇ ਕਿੱਧਰ ਜਾਂ ਸ਼ਿਮਲੇ ਸ਼ੁਮਲੇ
ਅੱਗੇ ਕਿੱਧਰ ਜਾਣਾ?
ਅੱਗੇ ਨੈਣਾ ਦੇਵੀ।
ਵੀ ਬਣਿਆ।
ਜਿੱਧਰ ਮੂਡ ਬਣਿਆ, ਵਿਚਾਰ ਬਣਿਆ, ਉੱਧਰ ਨਿਕਲ ਜਾਣਾ ਹੈ ਨਾ।
ਹਾਂਜੀ
ਇਹ ਸਹੀ ਆ, ਵਧੀਆ, ਕੋਈ ਪਲਾਨਿੰਗ ਨਹੀਂ, ਜਿੱਥੇ ਦਿਲ ਕੀਤਾ ਚਲੇ ਗਏ, ਸਹੀ ਆ।
ਹਾਂਜੀ,
ਸਹੀ ਗੱਲ ਹੈ।
ਇਹ ਜ਼ਿਆਦਾ ਵਧੀਆ ਹੁੰਦੀ ਆ।
ਟ੍ਰੇਨ ਮਿਲ ਗਈ।
ਕਰੋ ਮਸਾਂ ਤਾਂ ਇਕੱਠੇ ਹੋਏ ਆ ਜੀ।
ਹਾਂ, ਅੱਛਾ, ਉੱਦਾਂ ਸੋਚਿਆ ਕਿੱਧਰ ਕਿੱਧਰ ਜਾਣਾ?
ਹਾਂ ਹਾਂਜੀ ਹਾਂਜੀ,
ਅੱਛਾ, ਮਸਾਂ ਇਕੱਠੇ ਆ?
ਪਰ ਪੜ੍ਹਦੇ ਆ ਨਹੀਂ
ਨਹੀਂ ਤਾਂ ਕੋਈ
ਕਿਉਂਕਿ ਸਾਰੇ ਪੜ੍ਹਾਈਆਂ 'ਚ ਰੁੱਝੇ ਵੇ।
ਫਿਰ ਨਹੀਂ ਛੇਤੀ ਮਿਲਦੀ।
ਪੜ੍ਹਾਈਆਂ 'ਚ ਕੋਈ ਕੰਮ ਦੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਪੜ੍ਹਾਈਆਂ ਦੇ ਕਰਕੇ ਹੁਣ ਛੁੱਟੀਆਂ ਪਈਆਂ ਹੋਣੀਆਂ ਤਾਂ ਕਰਕੇ।
ਹਾਂ, ਛੁੱਟੀਆਂ ਹੀ ਆ ਹੁਣ ਜੀ ਜੂਨ ਦੀਆਂ।
ਅੱਛਾ ਅੱਛਾ, ਠੀਕ ਹੈ, ਚਲੋ ਸਹੀ ਹੈ, ਵਧੀਆ। ਆਹ ਬੰਦੇ ਦੇਖੋ ਜੀ, ਸਾਰੇ ਇਕੱਠੇ ਹੋਏ ਆਏ ਆ, ਕੋਈ ਪਲੈਨਿੰਗ ਨਹੀਂ, ਜਿੱਧਰ ਦਿਲ ਕਰਦਾ ਉੱਧਰ ਚਲੇ ਜਾਣਾ ਕਹਿੰਦੇ। ਸਭ ਤੋਂ ਬੈਸਟ ਚੀਜ਼ ਇਹੀ ਆ। ਠੀਕ ਹੈ ਜੀ। ਕਿੱਧਰ ਕਿੱਧਰ ਦਾ ਬਣਾਇਆ ਆਪ ਪ੍ਰੋਗਰਾਮ, ਉੱਦਾਂ ਸੋਚਿਆ ਕੁਛ ਹੈ?
ਸ਼ਿਮਲੇ ਦਾ ਵੀ ਸੋਚਿਆ ਗਾ ਜੀ। ਸ਼ਿਮਲੇ ਸੋਚ।
ਸ਼ਿਮਲੇ ਦਾ ਵੀ ਸੋਚਿਆ ਜੀ।
ਸ਼ਿਮਲੇ ਦਾ? ਅੱਛਾ, ਉੱਧਰ ਸਾਰੇ ਪਾਸੇ ਘੁੰਮ ਗਿਆ ਨਾ। ਚਲੋ ਠੀਕ ਆ, ਟ੍ਰੇਨ 'ਚ ਹੀ ਆਉਂਗੇ ਨਾ?
ਹਲੇ ਕੋਈ ਪਤਾ ਨਹੀਂ।
ਜਿਹੜਾ ਆਇਆ ਰਾਹ 'ਚ ਵਾਪਸ ਆ ਲੈਣਾ।
ਅੱਛਾ ਅੱਛਾ,
ਤੁਸੀਂ ਕਿੱਧਰ ਕਿੱਧਰ ਜਾਣਾ?
ਮੇਰਾ ਵੀ ਹਲੇ ਕੋਈ ਪਤਾ ਨਹੀਂ ਹੈਗਾ, ਮੈਂ ਵੀ ਇੱਦਾਂ ਹੀ ਆ ਤੁਹਾਡੇ ਵਾਂਗੂ, ਜਿੱਧਰ ਦਿਲ ਕੀਤਾ ਉੱਧਰ ਚਲੇ ਜਾਂਦਾ ਮੈਂ ਵੀ।
ਇਹ ਵਧੀਆ ਗੱਲ ਹੁੰਦੀ ਹੈ ਜੀ,
ਹਾਂ, ਕੋਈ ਜਿੱਧਰ ਨੂੰ ਗੱਡੀ ਮੁੜ ਗਈ ਠੀਕ ਆ, ਉੱਧਰ ਨੂੰ ਮੋੜ ਲਈ ਆਪ।
ਸਹੀ ਗੱਲ ਹੈ, ਜਿੱਧਰ ਮੂਡ ਬਣ ਜਾਏ, ਮੂਡ ਤੇ ਡਿਪੈਂਡ।
ਜਿੱਧਰ ਦਿਲ ਕਰੇ ਉੱਧਰ ਹੀ ਜਾਣਾ ਚਾਹੀਦਾ।
ਹਾਂ, ਉਹੀ ਹਿਸਾਬ ਆ ਮੇਰਾ ਵੀ। ਠੀਕ ਹੈ ਜੀ, ਹੋਰ ਕੁਛ ਕਹਿਣਾ ਸੀ?
ਅਸੀਂ ਆਏ ਵੀ ਬਿਨਾਂ ਪਲੈਨਿੰਗ ਦੇ, ਸਾਨੂੰ ਕੋਈ ਪਤਾ ਨਹੀਂ ਸੀ ਅੱਜ ਅਸੀਂ ਜਾਣਾ।
ਇਹ ਬਾਈ ਸਭ ਤੋਂ ਵਧੀਆ ਇਹੀ ਆ, ਇੰਜੋਏ ਵੀ ਸਭ ਤੋਂ ਵਧੀਆ ਇਹੀ ਹੁੰਦਾ ਆ, ਸਭ ਤੋਂ ਵਧੀਆ ਚੀਜ਼ ਹੀ ਇਹੀ ਆ।
ਸਹੀ ਗੱਲ, ਇੰਜੋਏ ਕਰੀਦਾ।
ਠੀਕ ਹੈ ਜੀ, ਓਕੇ ਭਾਜੀ, ਠੀਕ ਆ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ, thank you ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
Thank you ਜੀ। ਓਕੇ ਜੀ, ਆਹ ਬੰਦੇ ਦੇਖੋ ਜੀ, ਸਾਰੇ ਬਿਨਾਂ ਪਲੈਨਿੰਗ ਤੋਂ ਆਉਣ ਡੇ, ਪਿੱਛੇ ਵੀ ਦੇਖੋ ਮੁੰਡੇ ਸਾਰੇ। ਆਪਾਂ ਵੀ ਬਿਨਾਂ ਪਲੈਨਿੰਗ ਤੋਂ ਹੀ ਆ। room ਦੇਖਦੇ ਆ ਉੱਥੇ ਥੱਲੇ ਜਾ ਕੇ ਮਿਲਦਾ ਕਿ ਨਹੀਂ ਮਿਲਦਾ। ਮੈਂ ਤਾਂ ਸ਼ੂਜ਼ ਉੱਪਰ ਵੈਸੇ ਜੋੜਾ ਘਰ ਉੱਪਰ ਵੀ ਖੁੱਲ੍ਹ ਗਿਆ ਸੀਗਾ, ਮੈਂ ਹੁਣ ਜੋੜੇ ਚੱਕ ਕੇ ਥੱਲੇ ਲੈ ਆਇਆ ਵਾਂ। ਚਲੋ ਹੁਣ ਥੱਲੇ ਕਰਾ ਲੈਣ ਜਮ੍ਹਾਂ। ਵੈਸੇ ਤਾਂ ਉੱਪਰ ਵੀ ਜੋੜਾ ਘਰ ਖੁੱਲ੍ਹ ਗਿਆ ਸੀਗਾ, ਇੱਥੇ ਥੱਲੇ ਇੱਥੇ ਜੋੜੇ ਜਮ੍ਹਾਂ ਕਰਾ ਦਿੰਦੇ ਆ। ਅਤੇ ਬਾਈ ਜੀ ਕਹਿੰਦੇ ਸੀਗੇ ਇੱਥੇ ਜਿਹੜੇ ਬੈਠੇ ਸੀਗੇ, ਕਹਿੰਦੇ room ਵਗੈਰਾ ਇੱਥੋਂ ਥੱਲੇ ਮਿਲ ਜਾਂਦਾ, ਉਹ ਤਾਂ ਚਲੇ ਗਏ, ਪਰਨਾ ਵਗੈਰਾ ਬੰਨ੍ਹਦੇ ਸੀ। ਮੈਨੂੰ ਗੱਲਬਾਤ ਕਰਦੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਇੱਥੇ। ਆਹ ਦੇਖੋ ਇੱਧਰਲੇ ਪਾਸੇ ਆਹ room ਆ ਹੈਗੇ ਅਵੇਲੇਬਲ, ਇੱਧਰ ਬਣਿਆ ਹੈ ਨਾ room. ਜੇ ਉੱਧਰਲੇ ਪਾਸੇ ਤੁਹਾਨੂੰ ਸਰਾਂ 'ਚ room ਨਹੀਂ ਮਿਲਦੇ ਤਾਂ ਇੱਧਰ ਵੀ ਮਿਲ ਸਕਦੇ ਆ। ਇੱਥੇ ਥੱਲੇ ਜਾ ਕੇ ਮੈਂ ਪਤਾ ਕਰਦਾ ਵਾਂ ਵੀ ਜੇ room ਮਿਲ ਜਾਂਦੇ ਆ, ਕਹਿੰਦੇ ਸਿੰਗਲ ਬੰਦੇ ਨੂੰ ਵੀ ਦੇ ਦਿੰਦੇ ਆ room. ਬਾਕੀ ਪਤਾ ਕਰਦੇ ਆ, ਇੱਥੇ ਜੋੜਾ ਘਰ 'ਚ ਜੋੜਾ ਜਮ੍ਹਾਂ ਕਰਾ ਦਿੰਦੇ ਆ। ਆ ਜਾਓ।
ਜੋੜੇ ਜਮ੍ਹਾਂ ਕਰਾ ਦਿਓ ਜੀ ਇੱਥੇ ਬਾਈ ਜੀ। ਇੱਧਰੋਂ ਦੀ ਭਾਈ room ਵਗੈਰਾ ਲੈਣਾ ਹੋਵੇ ਤਾਂ ਥੱਲੇ ਆ, ਥੱਲੇ ਦੀ ਜਾਣਾ ਪੈਣਾ। ਠੀਕ ਹੈ, ਸ਼ੁਕਰੀਆ ਜੀ।
ਪੌੜੀਆਂ ਦੇ ਥੱਲੇ ਉਤਰ ਕੇ ਨਾ।
ਠੀਕ ਹੈ ਜੀ। ਆਹ ਪੌੜੀਆਂ ਥੱਲੇ ਉਤਰਨਾ, ਠੀਕ ਹੈ। 59 room ਦਾ ਪਤਾ ਕਰ ਲਈਏ, ਜੇ room ਮਿਲ ਜਾਵੇ ਤਾਂ। ਆਜੋ ਥੱਲੇ ਚੱਲਦੇ ਹਾਂ, ਹੁਣੇ ਲੈ ਲੈਂਦੇ ਆ room, ਸ਼ਾਮ ਨੂੰ ਪਤਾ ਹੋਰ ਪਤਾ ਲੱਗੇ ਭੀੜ ਹੋ ਗਈ ਆ। ਆਹ ਸਾਹਮਣੇ gurudwara ਦਰਸ਼ਨੀ ਡਿਉਢੀ ਆ, ਦੇਖੋ ਜੀ, ਇੱਧਰੋਂ ਦੀ ਜਾ ਹੁੰਦਾ। ਆਹ ਦੇਖੋ ਬਣਾਇਆ ਰਸਤਾ ਬਣਾਇਆ ਇੱਧਰੋਂ ਦੀ, ਇੱਧਰਲੇ ਪਾਸੇ ਬੰਦ ਕੀਤਾ ਹੈ ਰਾਹ, ਇੱਧਰਲੇ ਪਾਸੇ ਖੁੱਲ੍ਹਾ ਹੀ ਆ। ਆਹ ਥੱਲੇ ਪਹਿਲਾਂ room ਵਗੈਰਾ ਪਤਾ ਕਰ ਆਉਂਦੇ ਆ, ਜੇ room ਮਿਲਦੇ ਆ ਤੇ। ਉਹਦਾ ਥੱਲੇ ਆਹ ਬੰਦੇ ਦੇਖੋ ਗੱਦੇ ਲਾ ਕੇ ਇੱਥੇ ਸੁੱਤੇ ਪਏ ਆ। ਇਹ ਆ ਬਈ ਇੱਥੇ ਠੰਡਾ ਆ, ਉੱਥੇ ਜਿੱਦਾਂ ਗਰਮੀ ਸੀਗੀ ਇੱਥੇ ਠੰਡਾ ਆ, ਪੱਖੇ ਪੁੱਖੇ ਲੱਗੇ ਆ। ਜੇ ਇੱਥੇ ਵੀ ਸੌਣ ਨੂੰ ਮਿਲ ਜਾਵੇ ਤਾਂ ਵੀ ਵਧੀਆ ਚੀਜ਼ ਆ। ਜੋ ਬੰਦਾ ਘੁੰਮਦਾ ਫੇਰ ਹੀ ਪਤਾ ਲੱਗਦਾ। ਇਹ ਆ ਵੀ ਹੁਣ ਤੁਹਾਨੂੰ ਘੁੰਮਣ ਦੀ ਸਪੈਸ਼ਲ ਲੋੜ ਨਹੀਂ ਹੈ, ਤੇ ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਵੀ ਜੇ ਉੱਥੇ room ਤੁਹਾਨੂੰ ਨਹੀਂ ਮਿਲਦਾ ਤੇ ਕਿੱਥੇ ਕਿੱਥੇ ਹੋਰ ਮਿਲ ਸਕਦਾ ਵਾ। ਠੀਕ ਹੈ ਨਾ, ਤੁਹਾਨੂੰ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ, ਤੁਸੀਂ ਵੀਡੀਓ ਦੇਖੋ। ਤੇ ਕਿੱਥੋਂ ਦੇਖਦੇ ਆ, ਕਿੱਥੋਂ ਦੀ ਆਫਿਸ ਕਿੱਥੇ ਆ, ਆਹੀ ਆ, ਆਹੀ ਆਫਿਸ, ਇੱਥੇ ਅੰਦਰ ਜਾ ਕੇ ਪਤਾ ਕਰਕੇ ਆਉਂਦਾ ਮੈਂ। ਆਹ ਦੇਖੋ ਜੀ, ਆਹ kila anandgarh sahib ਦਫ਼ਤਰ ਆ। ਇੱਥੇ ਤੁਹਾਨੂੰ 5 ਵਜੇ ਜਿਹੜੀ ਆ ਆਉਂਗੇ ਫੇਰ room ਮਿਲਣਾ ਵਾ। ਆਹ 5 ਵਜੇ ਮੈਂ ਪੁੱਛ ਕੇ ਆਇਆ, ਕਹਿੰਦੇ ਸ਼ਾਮ ਨੂੰ 5 ਵਜੇ ਆਈਓ ਫੇਰ room ਮਿਲੂਗਾ। ਹਜੇ ਇਸ ਟਾਈਮ 'ਤੇ room ਜਿਹੜੇ ਆ ਕਲੀਨਿੰਗ ਵਾਸਤੇ ਦਿੱਤੇ ਹੋਏ ਆ, ਸਾਫ਼ ਸਫਾਈ ਚੱਲਦੀ ਆ, ਅਤੇ ਤਾਂ ਕਰਕੇ ਹਜੇ ਦਿੱਤੇ ਨਹੀਂ ਜਾ ਸਕਦੇ room, ਅਲੋਟ ਨਹੀਂ ਕੀਤੀ ਜਾ ਸਕਦੀ ਕੀ ਵਗੈਰਾ। ਹਜੇ ਜਿਹੜੇ ਵਾਪਸੀ ਚਾਬੀਆਂ ਦਿੰਦੇ ਪਏ ਉਹੀ ਆ, ਕਿਹੜੇ ਜਿਹੜੇ ਰਾਤ ਰੁਕੇ ਸੀ ਉਹੀ ਵਾਪਸੀ ਚਾਬੀਆਂ ਦੇਣ ਡੇ, ਜਮ੍ਹਾਂ ਕਰਾਉਣ ਡੇ ਆ। ਹਾਲੇ ਅਲਾਓ ਨਹੀਂ ਹੋ ਸਕਦੇ, ਸ਼ਾਮ ਨੂੰ 5 ਵਜੇ ਅਲਾਊਡ ਹੋਣਗੇ। ਆਹ ਲੰਗਰ ਹਾਲ ਆ, ਠੀਕ ਹੈ ਜੀ। ਲੰਗਰ ਆਪਾਂ ਛਕ ਲਿਆ ਵਾ, ਕੜੀ ਚੌਲ ਦਾ ਲੰਗਰ ਸੀਗਾ, ਬਹੁਤ ਵਧੀਆ ਲੰਗਰ ਸੀਗਾ। ਸਵੇਰੇ ਸਵੇਰੇ ਬਹੁਤ ਵਧੀਆ ਲੰਗਰ ਮਿਲ ਗਿਆ। ਚਲੋ ਆਪਾਂ ਅੱਗੇ ਨਿਕਲਦੇ ਆ। ਚਾਹ ਵੀ ਪੀ ਲਈ ਆ, ਚਾਹ ਦਾ ਲੰਗਰ ਵੀ ਲੱਗਾ ਹੋਇਆ ਸੀ ਅੰਦਰ ਹੀ, ਅਤੇ ਕੜੀ ਚੌਲ ਸੀਗੇ, ਨਾਲ ਰੋਟੀਆਂ ਸੀਗੀਆਂ, ਪ੍ਰਸ਼ਾਦਾ ਵੀ ਛਕ ਲਿਆ। ਚਲੋ ਆਪਾਂ ਅੱਗੇ ਚੱਲਦੇ ਹਾਂ ਵਿਰਾਸਤ ਏ ਖਾਲਸਾ, ਉੱਥੇ ਜਾ ਕੇ ਦੇਖਦੇ ਹਾਂ, ਕਿਉਂਕਿ ਟਾਈਮ ਤਾਂ ਕਾਫੀ ਹੋ ਚੱਲਿਆ, 8:45 ਹੋ ਚੱਲਿਆ। ਮੈਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ ਨੋਰਮਲ। ਬਾਕੀ ਸਾਰੇ ਦੇਖੋ ਬਿਨਾਂ ਪਸੀਨੇ ਤੋਂ ਘੁੰਮਦੇ ਪਏ ਆ, ਮੈਨੂੰ ਇਕੱਲੇ ਨੂੰ ਪਸੀਨਾ ਆਉਣ ਡਿਆ, ਪਤਾ ਨਹੀਂ ਕਿਉਂ। ਹਾਲੇ ਕਿ ਮੈਂ ਅੰਦਰ ਬੈਠ ਕੇ ਵੀ ਆਇਆ, ਅੰਦਰ ਪੱਖੇ ਵੀ ਚੱਲਣ ਡੇ ਸੀ, ਬੈਠ ਕੇ ਆਇਆ ਤਾਂ ਵੀ ਮੈਨੂੰ ਬਾਹਾਂ ਦੇਖੋ ਮੇਰੀਆਂ ਪਸੀਨੇ ਨਾਲ ਭਰੀਆਂ ਪਈਆਂ। ਬਾਕੀ ਜਿੰਨੇ ਲੋਕੀ ਘੁੰਮਣ ਡਏ ਉਹਨਾਂ ਨੂੰ ਇੰਨਾ ਪਸੀਨਾ ਨਹੀਂ ਆਉਂਦਾ ਪਿਆ, ਮੈਨੂੰ ਕੁਛ ਜ਼ਿਆਦਾ ਪਸੀਨਾ ਆਉਂਦਾ, ਪਤਾ ਨਹੀਂ ਕੀ ਚੱਕਰ ਆ। ਚਲੋ ਅੱਗੇ ਚੱਲਦੇ ਆ। ਆਹ ਦੇਖੋ ਜੀ, ਇੱਧਰ ਵਿਰਾਸਤ ਖਾਲਸਾ ਆ, ਦੇਖਦੇ ਹਾਂ ਟਿਕਟ ਮਿਲਦੀ ਹੈ ਇੱਥੇ। ਮੁੰਡੇ ਮਿਲੇ ਸੀ, ਆਹ ਮੇਰੇ ਖਿਆਲ ਨਾਲ ਕਾਊਂਟਰ ਆਹੀ ਆ ਸ਼ਾਇਦ, ਇੱਥੇ ਮਿਲਦੀ ਹੈ ਵਿਰਾਸਤ ਖਾਲਸਾ ਦੀ ਟਿਕਟ। ਦੇਖਦੇ ਜਾ ਕੇ, ਲਾਈਨ ਤਾਂ ਇੱਥੇ ਹਰ ਜਗ੍ਹਾ 'ਤੇ ਲਾਈਨ ਲੱਗੀ ਹੁੰਦੀ ਆ।
ਦੇਖਦੇ ਹਾਂ ਕਿੰਨੇ ਦੀ ਮਿਲਦੀ ਹੈ ਟਿਕਟ, ਪਤਾ ਨਹੀਂ, ਚੈੱਕ ਕਰਦੇ ਹਾਂ। ਲਾਈਨ ਤਾਂ ਕਾਫੀ ਲੰਬੀ ਲੱਗੀ ਹੈ ਵਿਰਾਸਤ ਖਾਲਸਾ ਦੀ। ਟਿਕਟ ਲਾਈਨ ਵੀ ਉਹ ਦੇਖੋ, ਤੁਹਾਨੂੰ ਦਿਖਾਉਂਦਾ ਮੈਂ। ਪੌੜੀਆਂ ਚੜ੍ਹ ਕੇ ਆਇਆ, ਸਾਹ ਚੜ੍ਹ ਗਿਆ ਵਾ, ਹੋਰ ਕੋਈ ਨਹੀਂ ਗੱਲ। ਆਹ ਦੇਖੋ ਜੀ ਕਿੱਡੀ ਲੰਬੀ ਲਾਈਨ ਲੱਗੀ ਇੱਥੇ ਵਿਰਾਸਤ ਖਾਲਸਾ ਦੇਖਣ ਵਾਸਤੇ। ਟਿਕਟ ਲਾਈਨ ਆਹ ਦੇਖੋ ਕਿੰਨਾ ਰਸ਼ ਆ। ਫ੍ਰੀ ਪਾਸ ਟਿਕਟਾਂ ਇੱਥੋਂ ਮਿਲਦੀ ਹੈ ਟਿਕਟ। ਦੇਖਦੇ ਹਾਂ ਜਾ ਕੇ ਕੀ ਹਿਸਾਬ ਕਿਤਾਬ ਆ।